ਜੀ ਦੋਸਤੋ, ਹੈਪੀ ਦੀਵਾਲੀ ਸਾਰਿਆਂ ਨੂੰ ਜੀ। ਲੱਖ ਲੱਖ ਵਧਾਈਆਂ ਤੁਹਾਨੂੰ ਦੀਵਾਲੀ ਦੀਆਂ ਤੇ ਤੰਦਰੁਸਤੀ ਨਾਲ ਭਰੀ ਜਾਵੇ ਦੀਵਾਲੀ ਸਾਰਿਆਂ ਵਾਸਤੇ। ਹਾਂਜੀ, ਕਰਮਜੀਤ ਕੌਰ ਸਿਉਣ ਲੱਗੀ। ਕੀ ਸਿਉਣ ਲੱਗਿਆ?
ਤੁਹਾਡੀ ਲੋਅਰ।
ਲੋਅਰ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਪ੍ਰਮਾਤਮਾ ਕਰੇ ਇਸੇ ਤਰ੍ਹਾਂ ਆਪਾਂ ਨੂੰ ਇਹ ਖੁਸ਼ੀਆਂ ਭਰੇ ਤਿਉਹਾਰ ਆਉਂਦੇ ਰਹਿਣ ਤੇ ਹਮੇਸ਼ਾ ਹੀ ਆਪਾਂ ਇਹ ਮਨਾਉਂਦੇ ਰਹੀਏ। ਤੇ ਮੈਂ ਇਹਨਾਂ ਦੀ ਲੋਅਰ ਸਿਉਈ ਜਾਂਦੀ ਹੈਗੀ ਆ, ਕਿਉਂਕਿ ਇਹਨਾਂ ਨੇ ਜਾਣਾ ਕੰਮ ਤੇ, ਥੋੜ੍ਹੀ ਨਾ ਪਾਟ ਗਈ ਸੀ, ਕੰਮ ਵਾਲੀ ਲੋਅਰ ਹੈਗੀ ਆ, ਤਾਂ ਕਰਕੇ ਮੈਂ ਕਿਹਾ ਥੋੜ੍ਹੀ ਸਿਉਂਦਾ ਕੰਮ ਤੋਂ ਜਾਣ ਤੋਂ ਪਹਿਲਾਂ ਪਹਿਲਾਂ, ਫਿਰ ਕਿਤੇ ਕੰਮ ਤੇ ਜ਼ਿਆਦਾ ਨਾ ਪਾੜ ਜੇ। ਇੱਧਰ ਤੁਹਾਨੂੰ ਦੱਸਿਆ ਸੀ ਨਾ ਮੈਂ ਕੱਲ੍ਹ ਵਲੌਗ 'ਚ ਹਨਾ ਵੀ ਇਹ
ਆ ਦੀਵੇ ਪੇਂਟ ਕਰੀ ਜਾਂਦੀ ਆ।
ਹਾਂ, ਬਹੁਤ ਸੋਹਣੇ ਦੀਵੇ ਪੇਂਟ ਕੀਤੇ ਆ। ਕਿੰਨੇ ਕੀਤੇ?
ਆ ਵੀ ਲੈ ਲਓ, ਆ ਰੰਗ ਉਹਦੇ ਲਈ ਬੈਠੇ ਆ।
ਕਿੰਨੇ ਕੀਤੇ ਆ?
2, 4, 6, 8, 10, 11।
11। ਤੇ ਹੁਣ ਮੈਂ ਧਰੂੰਗੀ ਸਬਜ਼ੀ। ਤੇ ਕੱਲ੍ਹ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਨਾ ਵਲੌਗ ਦੇ ਵਿੱਚ ਬੂਟੇ ਨੂੰ ਲੱਗੀ ਵੈਂਗਣੀ, ਤੇ ਉਹ ਅੱਜ ਮੈਂ ਤੋੜ ਲਿਆਂਦੀ ਹੈਗੀ ਤੇ ਇੰਨੀ ਕੁ ਵੈਂਗਣੀ ਲੈ ਗਈ ਆ, ਬਸ ਸੁਬਾਹ ਜੋਗੀ ਹੁਣ ਸਬਜ਼ੀ ਬਣ ਜੂਗੀ। ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਸਾਰੇ ਦਿਨ ਦਾ ਵਲੌਗ ਬਣਾਵਾਂਗੇ। ਵਲੌਗ ਦੇ ਵਿੱਚ ਆਪਾਂ ਕਿਹੜਾ ਕਿਹੜਾ ਕੰਮ ਕਰਦੇ ਹੈਗੇ ਆ ਤੇ ਉਸ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਸਾਰਾ ਦਿਖਾਵਾਂਗੇ। ਤੇ ਜੇ ਤੁਸੀਂ ਹਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਉਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਫਿਰ ਐਂਡ ਤੱਕ ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਸਬਜ਼ੀ ਮੈਂ ਚੀਰ ਲਈ ਆ ਤੇ ਆਲੂ ਵੀ ਸੀਗੇ ਦੋ ਕੁ ਘਰੇ ਤੇ ਬੈਂਗਣੀ ਆਪਾਂ ਘਰ ਦੀ ਤੋੜ ਲਈ ਹੈਗੀ ਆ। ਤੇ ਬਸ ਹੁਣ ਮੈਂ ਲਾਉਣ ਲੱਗੀ ਆ ਤੜਕਾ। ਕਈ ਵਾਰ ਘਰ ਵਿੱਚ ਸਬਜ਼ੀ ਨਾ ਹੋਵੇ ਨਾ, ਹਨਾ, ਕਈ ਵਾਰ ਨਹੀਂ ਵੀ ਹੁੰਦੀ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਕਈ ਵਾਰ ਆਪਣੇ ਘਰੇ ਹਰ ਚੀਜ਼ ਹੁੰਦੀ ਹੈ, ਹਨਾ। ਤੇ ਜੇ ਘਰ ਵਿੱਚ ਸਬਜ਼ੀ ਲੱਗੀ ਹੋਵੇ ਤੇ ਇਸ ਤਰੀਕੇ ਨਾਲ ਤੋੜ ਕੇ ਤੇ ਬੰਦਾ ਖਾ ਲੇ, ਵਧੀਆ ਟਾਈਮ ਪਾਸ ਹੋ ਜਾਂਦਾ ਹੈਗਾ। ਇੱਕ ਪਿਆਜ਼ ਚੀਰ ਲਿਆ ਹੈਗਾ, ਥੋੜ੍ਹੀਆਂ ਜਿਹੀਆਂ ਬੈਂਗਣੀਆਂ ਤੇ ਦੋ ਤਿੰਨ ਸੀਗੇ ਆਲੂ। ਕੜਾਹੀ ਹੁਣ ਆਪਾਂ ਰੱਖ ਲਈਏ ਗੈਸ ਤੇ, ਥੋੜ੍ਹਾ ਜਿਹਾ ਤੇਲ ਪਾ ਲੈਂਦੇ ਸਰ੍ਹੋਂ ਦੀ। ਮੈਂ ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਬਣਾਉਂਦੀ ਹੁੰਦੀ, ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਬਹੁਤ ਵਧੀਆ ਬਣਦੀ, ਕਰਾਰੀ ਬਣਦੀ ਹੁੰਦੀ ਆ। ਵੈਸੇ ਤਾਂ ਆਪਾਂ ਕੋਈ ਵੀ ਤੇਲ ਵਰਤ ਸਕਦੇ ਹਾਂ, ਯਾਨੀ ਕਿ ਆਪਾਂ ਜਿਹੜਾ ਕੁਕਿੰਗ ਦੇ ਵਿੱਚ ਵਰਤਦੇ ਹਾਂ, ਕੋਈ ਵੀ ਤੇਲ ਵਰਤ ਸਕਦੇ ਹਾਂ, ਪਰ ਵੈਸੇ ਸਰ੍ਹੋਂ ਦੇ ਤੇਲ ਵਿੱਚ ਵਧੀਆ ਬਣਦੀ ਸਬਜ਼ੀ। ਮੈਂ ਤਾਂ ਇਹੀ ਕਹੂੰਗੀ, ਜੇ ਜਗ੍ਹਾ ਹੈਗੀ ਆ ਖੁੱਲ੍ਹੀ ਤਾਂ ਘਰ ਵਿੱਚ ਸਬਜ਼ੀ ਲਾ ਲਓ, ਹਨਾ, ਤੇ ਵਧੀਆ, ਨਾਲੇ ਘਰ ਦੀ ਚੀਜ਼ ਘਰ ਦੀ ਹੁੰਦੀ ਹੈ, ਬਾਹਰਲੀ ਬਾਹਰਲੀ ਚੀਜ਼ ਹੁੰਦੀ ਹੈ। ਤੇਲ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਫਿਰ ਤੜਕਾ ਲਾਵਾਂਗੀ। ਤੇ ਵਲੌਗ ਸਾਡੇ ਤੁਸੀਂ ਜ਼ਰੂਰ ਵੇਖਿਆ ਕਰੋ, ਫੁੱਲ ਵੀਡੀਓ ਵੇਖਿਆ ਕਰੋ। ਹੁਣ ਤਾਂ ਸਾਡਾ ਫੋਨ ਠੀਕ ਹੋ ਗਿਆ ਤੇ ਹੁਣ ਅਸੀਂ ਕੱਲ੍ਹ ਵੀ ਵਲੌਗ ਬਣਾਇਆ ਸੀਗਾ ਤੇ ਅੱਜ ਵੀ ਆਪਾਂ ਇਹ ਵਲੌਗ ਬਣਾਈ ਜਾਂਦੇ ਹਾਂ ਤੇ ਦੀਵਾਲੀ ਦਾ ਵੀ ਵਲੌਗ ਆਪਾਂ ਸ਼ੂਟ ਕਰਾਂਗੇ। ਕਈ ਵਾਰ ਕੋਈ ਮਜਬੂਰੀ ਬਣ ਜਾਂਦੀ ਹੈ, ਹਨਾ, ਨਹੀਂ ਵਲੌਗ ਸ਼ੂਟ ਕੀਤਾ ਜਾਂਦਾ ਹੈਗਾ। ਵੈਸੇ ਆਪਾਂ ਵਲੌਗ ਜਾਂ ਇੱਕ ਦਿਨ ਸੰਨ ਛੱਡ ਕੇ ਪਾਇਆ ਕਰਾਂਗੇ ਜਾਂ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਵੈਸੇ ਇੱਕ ਦਿਨ ਸੰਨ ਛੱਡ ਕੇ ਹੀ ਪਾਇਆ ਕਰਾਂਗੇ, ਕਿਉਂਕਿ ਫਿਰ ਬੱਚੇ ਵੀ ਪੜ੍ਹਦੇ ਹੈਗੇ, ਇਹਨਾਂ ਨੇ ਪੜ੍ਹਾਈ ਕਰਨੀ ਹੈਗੀ, ਰੋਜ਼ਾਨਾ ਵਲੌਗ ਕਈ ਵਾਰ ਨਹੀਂ ਵੀ ਸ਼ੂਟ ਹੁੰਦਾ ਹੈਗਾ। ਤੇ
ਬਸ ਵੀ ਹੋ ਗਿਆ ਸ਼ੂਟ?
ਹਾਂ।
ਹੋ ਗਿਆ ਸ਼ੂਟ।
ਕਿਵੇਂ ਸੀ?
ਟੀਵੀ ਔਨ ਕਰਨਾ ਮੈਨੂੰ। ਅਰਪਣ ਔਨ ਕਰੀਏ ਸੋਚ ਛੱਡੀ।
ਬਸ ਹੁਣ ਤਾਂ ਵਧੀਆ। ਸਾਰਾ ਘਰ ਦਾ ਕੰਮ ਪਿਆ ਗਾ ਹਜੇ ਤੱਕ ਤਾਂ। ਪਹਿਲਾਂ ਮੈਂ ਸਬਜ਼ੀ ਬਣਾ ਕੇ ਰੱਖ ਲਾਂ, ਪਤਾ ਨਹੀਂ ਬੱਚਿਆਂ ਨੇ ਕਦੋਂ ਰੋਟੀ ਖਾਣ ਨੂੰ ਕਹਿ ਦੇਣਾ ਵੀ ਰੋਟੀ ਖਾਣੀ ਹੈ। ਬੰਦ ਕਰ ਦੇ ਯਾਰ। ਹੁਣ ਮਸਾਲੇ ਐਡ ਕਰਾਂਗੇ ਥੋੜੇ ਜਿਹੇ। ਥੋੜਾ ਜਿਹਾ ਪਾ ਦਾਂਗੇ ਧਨੀਆ ਪਾਊਡਰ, ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ, ਥੋੜੀ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਤੇ ਹਲਦੀ ਵਾਲਾ ਡੱਬਾ ਖਾਲੀ ਆ, ਹਜੇ ਮੈਂ ਹਲਦੀ ਕੱਢ ਕੇ ਲਿਆਉਣੀ ਆ ਰਸੋਈ ਦੇ ਵਿੱਚੋਂ, ਇਹ ਹੁਣ ਖਾਲੀ ਹੋ ਗਿਆ। ਥੋੜੀ ਹਲਦੀ ਪਾ ਦਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਹਾਂ। ਪਹਿਲਾਂ ਵੀ ਬੈਂਗਣੀ ਦੇ ਬੂਟੇ ਲਾਏ ਸੀਗੇ ਘਰ ਵਿੱਚ ਤੇ ਉਹ ਨਾ ਮੁੜ ਕੇ ਪੱਟਤੇ ਸੀਗੇ, ਉਹ ਕਾਫੀ ਟਾਈਮ ਦੇ ਲੱਗੇ ਸੀਗੇ ਤੇ ਹੁਣ ਦੂਰੀ ਵਾਰ ਆਪਾਂ ਇਹ ਬੈਂਗਣੀ ਦੇ ਬੂਟੇ ਲਾਏ ਆ। ਤੇ ਘਰ ਦੀ ਬੈਂਗਣੀ ਪਹਿਲਾਂ ਹੀ ਬਹੁਤ ਵਧੀਆ ਬਣਦੀ ਸੀਗੀ, ਘੱਟੋ ਘੱਟ ਅਸੀਂ ਘੱਟੋ ਘੱਟ 4-5 ਵਾਰ ਅਸੀਂ ਬਣਾ ਕੇ ਦੇਖੀ ਸੀਗੀ ਤੇ ਹੁਣ ਦੂਜੀ ਵਾਰ ਮੈਂ ਹੁਣ ਬਣਾਉਣ ਲੱਗੀ ਹਾਂ ਬੈਂਗਣੀ। ਬਹੁਤ ਸਵਾਦ ਬਣੀ ਸੀਗੀ ਤੇ ਹੁਣ ਵੀ ਸਵਾਦ ਹੀ ਬਣੂਗੀ। ਬਸ ਹੁਣ ਆਪਾਂ ਤੜਕਾ ਲਾਤਾ, ਗੈਸ ਨੂੰ ਆਪਾਂ ਥੋੜਾ ਜਿਹਾ ਲੋ ਤੇ ਕਰ ਦਿੰਦੇ ਹਾਂ, ਸਬਜ਼ੀ ਬਣ ਜਾਊਗੀ, ਬਾਕੀ ਦੇ ਹੁਣ ਘਰ ਦੇ ਕੰਮ ਕਰ ਲੈਂਦੇ ਹਾਂ। ਐਂਡ ਤੱਕ ਬਣੇ ਰਹੋ ਵਲੋਗ ਦੇ ਨਾਲ।
ਨੀਂਦ ਨਾ ਪਵੇ ਛੀਨਦੀ ਹੈ, ਦਿਲ ਮੈਂ ਬੇਚੈਨੀਆਂ ਹੈ ਭਰੀ।
ਹਾਂਜੀ, ਇੱਧਰ ਹੁਣ ਆਪਾਂ ਜੈਂਪਰ ਦੀ ਤਰਪਾਈ ਕਰੀ ਜਾਂਦੇ ਹਾਂ, ਕਿਉਂਕਿ ਇਹ ਸੁੱਖ ਦਾ ਸੂਟ ਆ ਤੇ ਕੱਲ੍ਹ ਨੂੰ ਹੈਗੀ ਦੀਵਾਲੀ, ਤੇ ਕੱਲ੍ਹ ਨੂੰ ਦੀਵਾਲੀ ਤੇ ਅਸੀਂ ਇੱਕ ਸੂਟ ਦਿੰਦੇ ਹੁੰਦੇ ਹਾਂ, ਸੁੱਖ ਦਾ ਦਿੰਦੇ ਹੁੰਦੇ ਹਾਂ ਸੂਟ। ਤੇ ਮੈਂ ਸਿਉਂ ਤਾਂ ਗਿਆ ਸੀਗਾ ਤੇ ਬਸ ਤਰਪਾਈ ਰਹਿ ਗਈ ਸੀਗੀ। ਮੈਂ ਪਹਿਲਾਂ ਹੁਣ ਸਾਰਾ ਘਰ ਦਾ ਕੰਮ ਨਿਬੇੜਿਆ, ਉਸ ਤੋਂ ਬਾਅਦ ਫਿਰ ਨਹਾ ਕੇ ਤੇ ਹੁਣ ਤਰਪਾਈ ਕਰਨ ਲੱਗੀ, ਬਸ ਹੁਣ ਤਰਪਾਈ ਕਰ ਦੂੰਗੀ। ਤੇ ਅਰਪਣ ਨੇ ਬਣਾ ਲਈ ਸੀ ਚਾਹ ਤੇ ਨਾਲੇ ਚਾਹ ਪੀਂਦੇ ਆ ਫਿਰ ਹੁਣ। ਅੱਜ ਵੀ ਥੱਕ ਗਏ, ਕੱਲ੍ਹ ਵੀ ਥੱਕ ਗਏ ਸੀ ਤੇ ਅੱਜ ਵੀ ਥੱਕ ਗਏ ਤੇ ਕੱਲ੍ਹ ਨੂੰ ਵੀ ਥੱਕ ਜਾਣਾ, ਕਿਉਂਕਿ ਕੱਲ੍ਹ ਨੂੰ ਵੀ ਸਾਰੀ ਦਿਹਾੜੀ ਕੰਮ ਰਹੂਗਾ।
ਹਾਂਜੀ, ਫਿਰ ਕੱਲ੍ਹ ਨੂੰ ਕਿਉਂ ਨਾ ਫਿਰ ਆਏਂ ਨਾ ਮਾਤਾ ਰਾਣੀ ਦੀ ਕੜਾਹੀ ਕਰਨੀ ਆ ਤੇ ਬਾਬਾ ਜੀ ਦੀ ਜੰਡ ਤੇ ਜਾਣਾ ਗਾ ਤੇ ਘਰੇ ਜਿਹੜੇ ਸੁੱਖ ਦੇ ਆਪਾਂ ਕੱਪੜੇ ਦਿੰਦੇ ਆ, ਉਹ ਸੁਬਾਹ ਰੋਟੀ ਖਵਾਉਣੀ ਆ, ਉਸ ਤੋਂ ਬਾਅਦ ਫਿਰ ਘਰ ਦਾ ਫਿਰ ਕੰਮ ਹੋ ਜਾਊਗਾ ਤੇ ਕੱਲ੍ਹ ਨੂੰ ਫਿਰ ਸਾਰੀ ਦਿਹਾੜੀ ਨਹੀਂ ਕੰਮ ਘਰ ਦਾ ਨਿਬੜਨਾ, ਕਿਉਂਕਿ ਕੱਲ੍ਹ ਨੂੰ ਹੈਗੀ ਆ ਦੀਵਾਲੀ। ਤੇ ਬਣੇ ਰਹੋ ਐਂਡ ਤੱਕ। ਹਾਂਜੀ, ਤੇ ਮੈਂ ਬਣਾਏ ਆ ਪਾਲਕ ਦੇ ਪਰੌਂਠੇ। ਵੈਸੇ ਨਾ ਪਾਲਕ ਦੇ ਪਰੌਂਠੇ ਤਾਂ ਮੈਂ ਸਾਰੇ ਬਣਾਉਣੇ ਸੀਗੇ, ਪਰ ਮੈਂ ਉਹ ਠਹਿਰ ਕੇ ਬਣਾਉਂਗੀ। ਹਜੇ ਬੱਚੇ ਕਹਿੰਦੇ ਨਾ ਵੀ ਸਾਨੂੰ ਦੋ ਤਿੰਨ ਪਰੌਂਠੇ ਲਾ ਦਿਓ, ਕਿਉਂਕਿ ਇਹਨੂੰ ਲੱਗੀ ਸੀ ਭੁੱਖ ਤੇ ਮੁੰਡੇ ਦਾ ਸਾਈਕਲ ਪੈਂਚਰ ਸੀਗਾ ਤੇ ਮੁੰਡਾ ਸਾਈਕਲ ਫੜਨ ਗਿਆ ਦੁਕਾਨ ਤੋਂ ਤੇ ਮੈਡਮ ਫਟਾਫਟ ਕੋਲੇ ਆਉਣ ਤੇ ਨਾ ਤੇ ਹੁਣ ਪਰੌਂਠੇ ਖਾਈ ਜਾਂਦੀ ਆ। ਤੇ ਮੈਂ ਕਿਹਾ ਚੱਲ ਪਾਲਕ ਦੇ ਪਰੌਂਠੇ ਬਣਾ ਕੇ, ਜਵਾਕ ਵੀ ਕਹਿੰਦੇ ਪਾਲਕ ਦੇ ਪਰੌਂਠੇ ਬਣਾ ਕੇ ਦਿਓ ਮੰਮੀ। ਤੇ ਬਹੁਤ ਟੇਸਟੀ।
ਹਰਗੁਣ, ਕਿਵੇਂ ਬਣੇ? ਵਧੀਆ ਬਣੇ?
ਤੇ ਆਪਾਂ
ਪਾਲਕ ਦੇ ਆ? ਪਾਲਕ ਤੇ ਮੇਥੀ ਦੇ ਆ।
ਨਹੀਂ ਨਹੀਂ, ਪਾਲਕ ਦੇ, ਮੇਥੀ ਹਜੇ ਨਹੀਂ ਨਾ ਆਉਣ ਲੱਗੀ।
ਮੈਨੂੰ ਆਇਆ ਸੀ ਮੇਥੀ ਦਾ ਆਉਣ ਨਹੀਂ ਲੱਗਿਆ।
ਤੇ ਆਪਾਂ ਨਾ ਵਲੌਗ ਵਾਲੇ ਚੈਨਲ ਤੇ ਪਾਵਾਂਗੇ ਜ਼ਰੂਰ ਦੂਜੀ ਫੁੱਲ ਵੀਡੀਓ ਆਪਾਂ ਇਹ ਪਰੌਂਠਿਆਂ ਦੀ ਵੀ ਆਏ ਆਪਾਂ ਪਰੌਂਠੇ ਕਿਵੇਂ ਬਣਾਏ ਹੈਗੇ। ਮੇਰੇ ਕੋਲ ਟਾਈਮ ਘੱਟ ਸੀਗਾ ਤੇ ਤਾਂ ਕਰਕੇ ਨਾ ਫਿਰ ਮੈਂ ਫੁੱਲ ਵੀਡੀਓ ਦੀ ਬਣਾਈ ਨਹੀਂ ਗੀ। ਤੇ ਫੁੱਲ ਵੀਡੀਓ ਆਪਾਂ ਬਣਾ ਕੇ ਦਿਖਾਵਾਂਗੇ ਵੀ ਪਰੌਂਠੇ ਆਪਾਂ ਇਹ ਪਾਲਕ ਦੇ ਕਿਵੇਂ ਬਣਾ ਸਕਦੇ, ਕਿਹੜਾ ਕਿਹੜਾ ਸਮਾਨ ਪਾ ਕੇ ਇਹ ਪਰੌਂਠੇ ਬਣਾ ਸਕਦੇ ਆ। ਤੇ ਫਿਰ ਇੱਥੇ ਆਪਾਂ ਹੁਣ ਵਲੌਗ ਦਾ ਕਰਦੇ ਆਂ ਐਂਡ। ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਮਿਲਾਂਗੇ ਵੀ ਆਪਾਂ ਨਿਊ ਵਲੌਗ ਦੇ ਨਾਲ। ਤੇ ਵਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you, bye.